ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਰਾਜ ਪੱਧਰੀ ਯਾਦਗਾਰੀ ਸਮਾਗਮਾਂ ਦੇ ਲਈ ਲੋਗੋ ਕੀਤਾ ਗਿਆ ਜਾਰੀ। ਇਤਿਹਾਸਿਕ ਸਥਾਨਾਂ ਤੇ ਕਰਵਾਏ ਜਾਣਗੇ ਸਮਾਗਮ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਛੇ ਵਜੇ ਦੀਆਂ ਛੇ ਵੱਡੀਆਂ ਖਬਰਾਂ ਲੈ ਕੇ ਤੁਹਾਡੇ ਤੱਕ ਖਬਰਾਂ ਪਹੁੰਚਾਵਾਂਗੇ ਪੂਰੇ ਦਿਨ ਦੀ ਅਪਡੇਟ ਦੇ ਨਾਲ। ਇਹਨਾਂ ਛੇ ਖਬਰਾਂ ਦੇ ਜ਼ਰੀਏ ਤੁਹਾਡੇ ਤੱਕ ਪੂਰੇ ਦਿਨ ਦਾ ਅਪਡੇਟ ਪਹੁੰਚ ਜਾਏਗਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਛੇਵੀਂ ਖਬਰ ਤੁਹਾਨੂੰ ਦਿਖਾਈਏ, ਫਿਰ ਉਸ ਤੋਂ ਬਾਅਦ ਪੰਜਵੀਂ, ਚੌਥੀ, ਤੀਜੀ, ਦੂਜੀ ਤੇ ਫਿਰ ਦਿਨ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਸਾਹਮਣੇ ਰੱਖਾਂਗੇ। ਮੈਂ ਸ਼ੁਰੂਆਤ ਕਰਨ ਜਾ ਰਿਹਾ। ਸਭ ਤੋਂ ਪਹਿਲਾਂ ਛੇਵੀਂ ਵੱਡੀ ਖਬਰ ਪਰਾਲੀ ਦੇ ਨਾਲ ਜੁੜੀ ਹੋਈ ਹੈ, ਸਰਕਾਰ ਜਾਂ ਕਹੀਏ ਕਿ ਪ੍ਰਸ਼ਾਸਨ ਦੇ ਐਕਸ਼ਨ ਦੇ ਨਾਲ ਜੁੜੀ ਹੋਈ ਹੈ, ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਨਾਲ ਜੁੜੀ ਹੋਈ ਹੈ। ਇੱਕ ਖਬਰ ਹੈ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਵਿੱਚ ਆਹਮੋ ਸਾਹਮਣੇ ਹੋਏ ਨੇ ਕਿਸਾਨ ਅਤੇ ਪ੍ਰਸ਼ਾਸਨ। ਪਿੰਡ ਮੁਜੱਫਰਪੁਰ ਦੇ ਵਿੱਚ ਕਿਸਾਨ ਪਰਾਲੀ ਸਾੜ ਰਹੇ ਸੀ, ਪਰਾਲੀ ਨੂੰ ਅੱਗ ਲਗਾਈ ਜਾ ਰਹੀ ਸੀ ਤੇ ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਗਏ। ਅਧਿਕਾਰੀਆਂ ਦੇ ਨਾਲ ਕਿਸਾਨਾਂ ਦੀ ਤਿੱਖੀ ਤਕਰਾਰ ਹੋਈ ਹੈ। ਪ੍ਰਸ਼ਾਸਨ ਨੇ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਦੇ ਇਲਜ਼ਾਮ ਲਗਾਏ ਨੇ, ਅਧਿਕਾਰੀਆਂ ਨੇ ਬਦਸਲੂਕੀ ਕਰਨ ਦੇ ਵੀ ਇਲਜ਼ਾਮ ਲਗਾਏ। ਇਹ ਪੂਰਾ ਮਾਮਲਾ ਅੰਮ੍ਰਿਤਸਰ ਦੇ ਵਿੱਚ ਸਾਹਮਣੇ ਆਇਆ। ਮੁਜ਼ੱਫਰਪੁਰ ਪਿੰਡ ਦੇ ਵਿੱਚ ਮੁਜ਼ੱਫਰਪੁਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਸੀ, ਜਿਸ ਦਾ ਵਿਰੋਧ ਕੀਤਾ ਗਿਆ ਔਰ ਪ੍ਰਸ਼ਾਸਨ ਉੱਥੇ ਪਹੁੰਚ ਗਿਆ। ਵਿਰੋਧ ਇਨ ਦਾ ਸੈਂਸ ਕਿ ਕਾਰਵਾਈ ਦੇ ਲਈ ਕਿਹਾ ਗਿਆ ਔਰ ਇਸ ਤੋਂ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆਏ ਨੇ ਜਿਨ੍ਹਾਂ ਦੇ ਉੱਤੇ ਪ੍ਰਸ਼ਾਸਨਿਕ ਕਾਰਵਾਈ ਵੀ ਕੀਤੀ ਗਈ ਹੈ ਤੇ ਇੱਕ ਵਾਰ ਫਿਰ ਤੋਂ ਪ੍ਰਸ਼ਾਸਨ ਦੀ ਕਾਰਵਾਈ ਨਜ਼ਰ ਆ ਰਹੀ ਸੀ। ਔਰ ਕਾਬਲੇ ਗੌਰ ਹੈ ਕਿ ਉੱਥੇ ਕਿਸਾਨ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਵਿਚਾਲੇ ਤਕਰਾਰ ਹੁੰਦੀ ਹੋਈ ਨਜ਼ਰ ਆਈ। ਪਰਾਲੀ ਸਾੜਨਾ ਅਪਰਾਧ ਹੈ, ਪਰ ਦੂਜੇ ਪਾਸੇ ਕਿਸਾਨਾਂ ਦਾ ਤਰਕ ਹੈ ਕਿ ਸਾਡੇ ਕੋਲ ਕੋਈ ਹੋਰ ਬਦਲ ਨਹੀਂ ਹੈ, ਕੀ ਕੀਤਾ ਜਾਵੇ, ਸਾਨੂੰ ਦੱਸੋ ਕਿ ਅਸੀਂ ਪਰਾਲੀ ਦਾ ਕੀ ਕਰੀਏ। ਤਾਂ ਪਰਾਲੀ ਦੇ ਉੱਤੇ ਫਿਲਹਾਲ ਵਿਵਾਦ ਹੁੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ।
ਕਿਉਂ ਕੀਤੀ?
ਕਿਸਾਨਾਂ ਵੱਲੋਂ ਹੋਈ ਹੈ ਕਿ ਕਿਹਦੇ ਵੱਲੋਂ?
ਕਿਉਂ ਕੀਤੀ? ਉਹ ਸਟਬਲ ਬਰਨਿੰਗ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ, ਇੰਨਾ ਹੀ ਮਸਲਾ।
ਸਰ, ਕੰਪਲੇਂਟ ਕੀਤੀ ਗਈ ਹੈ ਜੀ?
ਕੰਪਲੇਂਟ ਕੀਤੀ, ਸਟਾਫ ਨੇ ਕੰਪਲੇਂਟ ਕੀਤੀ, ਪੁਲਿਸ ਐਕਸ਼ਨ ਲੈ ਰਹੀ ਹੈ।
ਸਰ, ਲੱਗਦਾ ਹੈ ਕਿ ਸਰਕਾਰੀ ਅ, ਜਿਹੜਾ ਡਿਊਟੀ ਦੇ ਵਿੱਚ ਵਿਘਨ ਪਾਈ ਉਹਨਾਂ ਨੇ?
ਨੈਚੁਰਲੀ ਜੀ, ਇਹ ਤੇ ਐਪਰੈਂਟ ਹੀ ਹੈ।
ਕਿਉਂਕਿ ਸਰਕਾਰ ਵੱਲੋਂ ਸਖਤੀ ਕੀਤੀ ਗਈ ਹੈ ਕਿ ਨਾ ਅਪੀਲ ਕੀਤੀ ਅਪੀਲ ਕੀਤੀ ਗਈ ਹੈ ਕਿ ਨਾ ਅੱਗ ਲਾਈ ਜਾਵੇ।
ਜੀ।
ਤੁਸੀਂ ਵੀ ਕੀ ਕਹਿਣਾ ਚਾਹੁੰਦੇ ਹੋ ਕਿਸਾਨਾਂ ਨੂੰ, ਕੀ ਅਪੀਲ ਕਰਨੀ?
ਕਿਸਾਨਾਂ ਨੂੰ ਤੇ ਅਪੀਲ ਕਰ ਰਹੇ ਹਾਂ ਅਸੀਂ, ਤੇ ਐਗਰੀਕਲਚਰਲ ਐਕਸਟੈਂਸ਼ਨ ਫਾਰਮਸ ਵੀ ਲਗਾ ਰਹੇ ਹਾਂ। ਕੱਲ੍ਹ ਵੀ ਮੈਂ ਕੜਿਆਲ ਦੇ ਵਿੱਚ ਸੀਗਾ, ਉਸ ਤੋਂ ਪਹਿਲਾਂ ਜੱਸਰਵਾਲ ਦੇ ਵਿੱਚ ਸੀਗਾ। ਲੋਕਾਂ ਨੂੰ ਇਹੀ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੇ ਹਿੱਤ ਵਿੱਚ ਹੀ ਹੈ ਇਹ, ਸਰਕਾਰ ਕੋਈ ਉਹਨਾਂ ਤੇ ਥੋਪ ਨਹੀਂ ਰਹੀ। ਇਹ ਥੋੜ੍ਹਾ ਜਿਹਾ ਲੌਂਗ ਟਰਮ ਦੇ ਵਿੱਚ ਸੋਚਣ ਤੇ ਸਰ ਪੰਜਾਬ ਦੇ ਹਿੱਤ ਵਿੱਚ ਹੈ।
ਇਹ ਇਹੋ ਜਿਹੀ ਹੈ, ਉਸ ਵਾਸਤੇ ਅਸੀਂ ਬਹੁਤ ਸਾਰਾ ਪ੍ਰਬੰਧ, ਜਿਵੇਂ ਕਿ ਬੇਲਰ ਵਗੈਰਾ, ਹੈਪੀ ਸੀਡਰ, ਮਲਚਰ, ਰੋਟਾਵੇਟਰ, ਉਹ ਮਸ਼ੀਨਰੀ ਅਸੀਂ ਪਿਛਲੇ ਸਾਲਾਂ ਤੋਂ ਮੁਹੱਈਆ ਕਰਾਉਂਦੇ ਆ ਰਹੇ ਹਾਂ। ਪਿਛਲੇ ਸਾਲ ਪੰਜ ਸੌ ਕਰੋੜ ਰੁਪਏ ਦਾ ਬਜਟ ਸੀ, ਜਿਹਦੇ 'ਚ ਜਿਹੜੇ ਆਪਾਂ ਸਾਰੇ ਪੰਜਾਬ 'ਚ ਤਕਰੀਬਨ ਇੱਕ ਲੱਖ ਅੜਤਾਲੀ ਹਜ਼ਾਰ ਜਿਹੜੀ ਮਸ਼ੀਨ ਦੇ ਚੁੱਕੇ ਹਾਂ। ਪੰਦਰਾਂ ਹਜ਼ਾਰ ਜਿਹੜੀ ਐਤਕੀ ਅਸੀਂ ਉਹ ਸੈਂਕਸ਼ਨ ਕਰਤੀ ਹੈ, ਸਾਢੇ ਬਾਰਾਂ ਹਜ਼ਾਰ ਤੋਂ ਵੱਧ ਜਿਹੜੀ ਕਿਸਾਨ ਭਰਾਵਾਂ ਨੇ ਖਰੀਦ ਕੇ ਲੈ ਆਂਦੀ ਹੈ, ਜਿਹਦੇ ਨਾਲ ਪਿਛਲੇ ਸਾਲਾਂ ਤੋਂ ਹੌਲੀ ਹੌਲੀ ਸੱਤਰ ਪਰਸੈਂਟ ਤਾਈਂ ਅਸੀਂ ਜਿਹੜਾ ਉਹਦੇ 'ਤੇ ਕੰਟਰੋਲ ਕਰ ਲਿਆ ਸੀ। ਐਤਕੀ ਅਸੀਂ ਉਸ ਤੋਂ ਵੀ ਵੱਧ ਵੀ ਅੱਸੀ ਪਚਾਸੀ ਪਰਸੈਂਟ ਤੱਕ ਸਮਝਦੇ ਹਾਂ, ਕਿਉਂਕਿ ਪਰਾਲੀ ਕਾਫੀ ਕੰਮਾਂ ਵਿੱਚ ਵਰਤਣ ਲੱਗ ਗਏ ਹੈ, ਚਾਹੇ ਉਹ ਬਾਇਓਥਰਮਲ ਹੈ, ਚਾਹੇ ਉਹ ਭੱਠੇ ਹੈ।
ਤਾਂ ਸੂਬੇ ਦੇ ਖੇਤੀਬਾੜੀ ਮੰਤਰੀ ਨੂੰ ਵੀ ਤੁਸੀਂ ਸੁਣਿਆ, ਗੁਰਮੀਤ ਸਿੰਘ ਖੁੱਡੀਆਂ ਕਹਿੰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਦੇ ਕਿਸਾਨ ਆਪਣੀ ਜ਼ਮੀਨ ਨੂੰ ਪਿਆਰ ਕਰਦੇ ਨੇ, ਮਾਂ ਕਹਿੰਦੇ ਨੇ, ਇਸ ਕਰਕੇ ਅੱਗ ਨਹੀਂ ਲਗਾ ਸਕਦੇ, ਪਰ ਉਹਨਾਂ ਦੇ ਕੋਲ ਕੋਈ ਬਦਲ ਨਹੀਂ ਹੈ। ਝੋਨੇ ਦੀ ਵਾਢੀ ਇਸ ਸਮੇਂ ਪੂਰੇ ਜ਼ੋਰਾਂ ਦੇ ਉੱਤੇ ਹੈ ਪੰਜਾਬ ਦੇ ਵਿੱਚ। ਆਉਣ ਵਾਲੇ ਦਿਨਾਂ ਦੇ ਵਿੱਚ, ਅਗਲੇ ਪੰਦਰਾਂ ਦਿਨਾਂ 'ਚ ਤੁਸੀਂ ਕਹਿ ਸਕਦੇ ਹੋ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਸਾਨੂੰ ਝੋਨਾ ਮੰਡੀਆਂ 'ਚ ਪਹੁੰਚਦਾ ਨਜ਼ਰ ਆਏਗਾ। ਇਸ ਦਾ ਮਤਲਬ ਹੈ ਕਿ ਖੇਤਾਂ ਦੇ ਵਿੱਚੋਂ ਵਾਢੀ ਪੂਰੇ ਜ਼ੋਰਾਂ ਦੇ ਉੱਤੇ ਹੋਏਗੀ, ਕਟਾਈ ਤੋਂ ਬਾਅਦ ਨਾੜ ਬਚਦੀ ਹੈ। ਤਾਂ ਪਰਾਲੀ ਵਾਲਾ ਮਸਲਾ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ ਔਰ ਕਾਬਲੇ ਗੌਰ ਹੈ, ਦੀਵਾਲੀ ਜਦੋਂ ਹੁੰਦੀ ਹੈ ਉਸ ਦੇ ਆਸ-ਪਾਸ ਮਾਮਲੇ ਸਭ ਤੋਂ ਜ਼ਿਆਦਾ ਰਿਪੋਰਟ ਕੀਤੇ ਜਾਂਦੇ ਨੇ, ਯਾਨੀ ਇਸ ਵਾਰ ਵੀਹ ਅਕਤੂਬਰ ਦੇ ਆਸ-ਪਾਸ ਪਰਾਲੀ ਬਹੁਤ ਵੱਡੇ ਪੱਧਰ ਤੇ ਸਾੜੀ ਜਾਵੇ ਜਾਂ ਮਾਮਲੇ ਸਾਹਮਣੇ ਆਉਣ, ਹੋ ਸਕਦਾ ਹੈ। ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਿਨ ਦੀ ਪੰਜਵੀਂ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਪੰਜ ਦਿਨਾਂ ਦੇ ਰਿਮਾਂਡ ਦੇ ਉੱਤੇ ਉਹਨਾਂ ਮੁਲਜ਼ਮਾਂ ਨੂੰ ਭੇਜਿਆ ਗਿਆ, ਉਸ ਮੁਲਜ਼ਮ ਨੂੰ ਭੇਜਿਆ ਗਿਆ ਜੋ ਬੰਬ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਪਰ ਧਮਾਕਾ ਹੋ ਗਿਆ। ਖਬਰ ਬਠਿੰਡਾ ਤੋਂ ਹੈ, ਬਠਿੰਡਾ ਦੇ ਪਿੰਡ ਜੀਦਾ ਤੋਂ ਹੈ। ਜੀ ਹਾਂ, ਪੰਜ ਦਿਨਾਂ ਦੀ ਰਿਮਾਂਡ ਦੇ ਉੱਤੇ ਬਠਿੰਡਾ ਬਲਾਸਟ ਦਾ ਮੁਲਜ਼ਮ ਗੁਰਪ੍ਰੀਤ ਅਦਾਲਤ ਨੇ ਤੀਹ ਸਤੰਬਰ ਤੱਕ ਰਿਮਾਂਡ ਦੇ ਉੱਤੇ ਭੇਜ ਦਿੱਤਾ ਹੈ। ਸੱਤ ਦਿਨਾਂ ਦੀ ਰਿਮਾਂਡ ਖਤਮ ਹੋਣ ਤੋਂ ਬਾਅਦ ਪੇਸ਼ ਕੀਤਾ ਗਿਆ ਸੀ। ਪੁਲਿਸ ਨੇ ਇੱਕ ਵਾਰ ਫਿਰ ਤੋਂ ਰਿਮਾਂਡ ਦੀ ਡਿਮਾਂਡ ਕੀਤੀ। ਪਿੰਡ ਜੀਦਾ ਦੇ ਵਿੱਚ ਘਰ ਦੇ ਵਿੱਚ ਬੰਬ ਬਣਾਉਣ ਦੀ ਕੋਸ਼ਿਸ਼ ਮੁਲਜ਼ਮ ਗੁਰਪ੍ਰੀਤ ਦੇ ਵੱਲੋਂ ਕੀਤੀ ਜਾ ਰਹੀ ਸੀ। ਇਸ ਦੌਰਾਨ ਘਰ ਦੇ ਵਿੱਚ ਧਮਾਕਾ ਹੋ ਗਿਆ ਔਰ ਗੁਰਪ੍ਰੀਤ ਜ਼ਖਮੀ ਹੋ ਗਿਆ, ਉਹਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ। ਉਸ ਤੋਂ ਬਾਅਦ ਉਸ ਦਾ ਪਿਤਾ ਜਾਂਦਾ ਹੈ ਗੁਰਪ੍ਰੀਤ ਦੇ ਕਮਰੇ ਦੇ ਵਿੱਚ, ਉਹ ਕੈਮੀਕਲ ਦੇ ਨਾਲ ਦੁਬਾਰਾ ਛੇੜਛਾੜ ਕਰਦਾ, ਫਿਰ ਦੁਬਾਰਾ ਧਮਾਕਾ ਹੁੰਦਾ ਹੈ ਔਰ ਪਿਤਾ ਵੀ ਜ਼ਖਮੀ ਹੋ ਗਿਆ। ਧਮਾਕੇ 'ਚ ਪਿਓ ਪੁੱਤ ਦੋਵੇਂ ਜ਼ਖਮੀ ਹੋ ਗਏ ਸੀ। ਕਾਬਲੇ ਗੌਰ ਹੈ, ਹਸਪਤਾਲ 'ਚ ਪਹਿਲਾਂ ਇਲਾਜ ਚੱਲਿਆ, ਉਸ ਤੋਂ ਬਾਅਦ ਪੁਲਿਸ ਨੇ ਹਿਰਾਸਤ 'ਚ ਲਿਆ, ਅਦਾਲਤ 'ਚ ਪੇਸ਼ ਕੀਤਾ, ਸੱਤ ਦਿਨ ਦਾ ਰਿਮਾਂਡ ਮਿਲਿਆ। ਹੁਣ ਸੱਤ ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਪੰਜ ਦਿਨ ਦਾ ਰਿਮਾਂਡ ਹੋਰ ਮਿਲ ਗਿਆ। ਇਹ ਵੀ ਤੁਹਾਨੂੰ ਦੱਸ ਦਈਏ ਕਿ ਇਲਜ਼ਾਮ ਇਹ ਨੇ ਕਿ ਮਨੁੱਖੀ ਬੰਬ ਬਣਨ ਦੀ ਫਿਰਾਕ ਦੇ ਵਿੱਚ ਸੀ ਇਹ ਸ਼ਖਸ ਜਿਸ ਦਾ ਨਾਮ ਹੈ ਗੁਰਪ੍ਰੀਤ, ਔਰ ਇਸ ਦੇ ਕੋਲ ਕੋਈ ਟਿਕਟ ਵੀ ਬਰਾਮਦ ਹੋਈ ਕਿ ਇਸਨੇ ਬੁਕਿੰਗ ਕਰਵਾਈ ਹੋਈ ਸੀ, ਇਸਨੇ ਜੰਮੂ ਕਠੂਆ ਜਾਣਾ ਸੀ ਔਰ ਇੱਕ ਬੈਲਟ ਵੀ ਇਸਨੇ ਮੰਗਵਾਈ ਸੀ ਜਿਸ ਦੀਆਂ ਬਹੁਤ ਸਾਰੀਆਂ ਪਾਕਟਸ ਹੁੰਦੀਆਂ ਨੇ। ਬੇਸਿਕਲੀ ਇਹ ਕਿਹਾ ਜਾ ਰਿਹਾ ਕਿ ਇਸ ਤਰੀਕੇ ਦੀ ਬੈਲਟ ਸੀ ਕਿ ਜਿਸ ਦੇ ਵਿੱਚ ਧਮਾਕਾ ਖੇਜ਼ ਸਮੱਗਰੀ ਰੱਖ ਕੇ ਖੁਦ ਹਿਊਮਨ ਬੰਬ ਬਣਨਾ ਚਾਹੁੰਦਾ ਸੀ।
ਕੁਝ ਕਹਿਣਾ ਚਾਹੁੰਦੇ ਹੋ? ਪਛਤਾਵਾ ਹੈ ਤੁਹਾਨੂੰ ਕੋਈ? ਜਿਹੜਾ ਕੰਮ ਕੀਤਾ ਪਛਤਾਵਾ ਹੈਗਾ ਬ੍ਰਦਰ? ਹੈ ਕੁਝ ਕਹਿਣਾ ਚਾਹੁੰਦੇ ਹੋ?
ਪੰਜ ਡੇਜ਼ ਦਾ ਰਿਮਾਂਡ ਹੈ ਜੀ, ਠੀਕ ਹੈ, ਤੀਹ ਤਰੀਕ ਨੂੰ ਪੇਸ਼ ਕਰਾਂਗੇ।
ਹਾਂਜੀ, ਕਿੰਨੀ ਤਰੀਕ ਨੂੰ ਪੇਸ਼ ਕਰਨਾ ਸਰ? ਹੁਣ ਤੱਕ ਕੀ ਨਿਕਲ ਕੇ ਸਾਹਮਣੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਇਸ ਮਾਮਲੇ
ਇਹ ਇਹ ਅੰਡਰ ਅੰਡਰਵੇ ਹੈ ਜੀ, ਹਜੇ ਹੋਰ ਨਿਕਲੇਗਾ।
ਦੀ?
ਪੰਜ ਡੇਜ਼ ਦਾ ਰਿਮਾਂਡ ਹੈ ਜੀ, ਠੀਕ ਹੈ, ਤੀਹ ਤਰੀਕ ਨੂੰ ਪੇਸ਼ ਕਰਾਂਗੇ।
ਹਾਂਜੀ, ਕਿੰਨੀ ਤਰੀਕ ਨੂੰ ਪੇਸ਼ ਕਰਨਾ ਸਰ? ਹੁਣ ਤੱਕ ਕੀ ਨਿਕਲ ਕੇ ਸਾਹਮਣੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਇਸ ਮਾਮਲੇ
ਇਹ ਇਹ ਅੰਡਰ ਅੰਡਰਵੇ ਹੈ ਜੀ, ਹਜੇ ਹੋਰ ਨਿਕਲੇਗਾ।
ਦੀ?
ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜ਼ਿਆਦਾ ਕੁਝ ਡਿਸਕਲੋਜ਼ ਨਹੀਂ ਕਰ ਰਹੀ, ਪਰ ਲਗਾਤਾਰ ਵੱਖ-ਵੱਖ ਟੀਮਾਂ ਦੇ ਵੱਲੋਂ ਇਸ ਪੂਰੇ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ। ਕਾਬਲੇ ਗੌਰ ਇਹ ਵੀ ਹੈ ਕਿ ਆਰਮੀ ਦੀ ਵੀ ਇੱਕ ਟੀਮ ਪਹੁੰਚੀ, ਉਹਨਾਂ ਦੇ ਵੱਲੋਂ ਵੀ ਜਾਂਚ ਕੀਤੀ ਗਈ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਹੋਵੇਗੀ ਬਲਵੰਤ ਸਿੰਘ ਰਾਜੋਆਣਾ ਦੀ। ਰਾਜੋਆਣਾ ਦੀ ਫਾਂਸੀ ਨੂੰ ਲੈ ਕੇ ਸੁਪਰੀਮ ਟਿੱਪਣੀ ਦਾ ਮਾਮਲਾ ਭਖਦਾ ਨਜ਼ਰ ਆ ਰਿਹਾ ਹੈ ਤੇ ਐਂਟਰੀ ਹੋਈ ਹੈ ਐਮ ਐਸ ਬਿੱਟਾ ਦੀ। All India Anti Terrorist Front ਦੇ ਮੁਖੀ ਨੇ ਐਮ ਐਸ ਬਿੱਟਾ, ਉਹਨਾਂ ਦੀ ਐਂਟਰੀ ਹੋਈ ਤੇ ਉਹਨਾਂ ਨੇ ਸੁਪਰੀਮ ਕੋਰਟ ਦੀ ਟਿੱਪਣੀ ਨੂੰ ਸਹੀ ਦੱਸਿਆ। ਜੀ ਹਾਂ, ਨਿਊਜ਼ ਅਠਾਰਾਂ ਦੇ ਨਾਲ ਐਕਸਕਲੂਸਿਵ ਗੱਲਬਾਤ ਕੀਤੀ ਹੈ ਬਿੱਟਾ ਨੇ ਤੇ ਕਿਹਾ ਕਿ ਦੇਸ਼ ਦੇ ਵਿੱਚ ਰਾਜੋਆਣਾ ਵੱਡਾ ਜਾਂ ਫਿਰ ਸੁਪਰੀਮ ਕੋਰਟ। ਐਮ ਐਸ ਬਿੱਟਾ ਨੇ ਰਾਜੋਆਣਾ ਨੂੰ ਮੌਤ ਦਾ ਸੁਦਾਗਰ ਇੱਕ ਵਾਰ ਫਿਰ ਤੋਂ ਦੱਸ ਦਿੱਤਾ ਤੇ ਕਿਹਾ ਕਿ ਇਹ ਸਿੱਖ ਕੌਮ ਨੂੰ ਬਦਨਾਮ ਕਰਨ ਵਾਲੇ ਲੋਕ ਨੇ। ਪੰਜਾਬ ਦੇ ਵਿੱਚ ਜਿੰਨੇ ਵੀ ਪੁਰਾਣੇ ਕੇਸ ਸਾਰੇ ਰੀਓਪਨ ਕੀਤੇ ਜਾਣ, ਪੰਜਾਬ ਦੇ ਕੇਸ ਕਿਸੇ ਹੋਰ ਸੂਬਿਆਂ ਦੇ ਵਿੱਚ ਟਰਾਂਸਫਰ ਹੋਣ। ਰਾਜੋਆਣਾ ਦੀ ਫਾਂਸੀ ਨੂੰ ਲੈ ਕੇ ਸੁਪਰੀਮ ਕੋਰਟ ਨੇ ਸਵਾਲ ਚੁੱਕਿਆ ਸੀ ਤਾਂ ਐਸਜੀਪੀਸੀ ਦਾ ਜਵਾਬ ਆਇਆ ਤੇ ਐਸਜੀਪੀਸੀ ਕਹਿ ਰਹੀ ਹੈ ਕਿ ਇਹ ਗੱਲ ਸਿਰਫ ਸਿੱਖਾਂ ਦੇ ਨਾਲ ਹੀ ਕਿਉਂ ਵਾਪਰਦੀ ਹੈ, ਕਿਉਂ ਬਲਵੰਤ ਸਿੰਘ ਰਾਜੋਆਣਾ ਦੋ ਸਜ਼ਾਵਾਂ ਭੁਗਤ ਰਿਹਾ ਹੈ। ਇੱਕ ਪਾਸੇ ਉਹ ਤੀਹ ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਹੈ, ਦੂਜਾ ਉਹ ਅਠਾਰਾਂ ਸਾਲ ਤੋਂ ਫਾਂਸੀ ਵਾਲੀ ਕੋਠੜੀ ਦੇ ਵਿੱਚ ਹੈ।
और कोर्ट की सजा के बाद इतना डिले हो जाना, ये बड़ा एक सोचने का विषय है। ये तस्वीरें देखें, बेगुनाह लोग, बहनों के सुहाग, अमृतसर में बम, छोटे छोटे बच्चों का स्कूल में जाते हुए उनका कसूर क्या था, इन खालिस्तानियों को पूछना चाहता हूं। छोटे बच्चों, मेरे तो कसूर हो सकता है, मैं आपके खिलाफ लड़ाई लड़ी, आपके लिए कसूर हो सकता है, मैंने कर्तव्य को पूरा किया। सरदार बेअंत सिंह ने अपने कर्तव्य को पूरा किया।
ਆਉਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਆ, ਉਸ ਨੇ ਆਪਣੇ ਵੱਲੋਂ ਇੱਕ ਮਰਸੀ ਪਟੀਸ਼ਨ ਪਾਈ ਆ, ਜਿਹੜਾ ਸਾਡਾ ਕਾਨੂੰਨੀ ਅਧਿਕਾਰ ਹੈ, ਜਿਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਲਵੰਤ ਸਿੰਘ ਰਾਜੋਆਣਾ ਦੀ ਕੋਈ ਸਹਿਮਤੀ ਨਹੀਂ ਸੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੀ ਆ। ਬਲਵੰਤ ਸਿੰਘ ਰਾਜੋਆਣਾ ਦਾ ਬੇਅੰਤ ਸਿੰਘ ਨਾਲ ਕੋਈ ਨਿੱਜੀ ਵੈਰ ਨਹੀਂ ਸੀ। ਉਸ ਦਾ ਜਿਹੜਾ ਮਸਲਾ ਸੀ ਉਹ ਸਿੱਖਾਂ ਦੀ ਆਨ ਸ਼ਾਨ ਤੇ ਸਿੱਖਾਂ ਤੇ ਹੋਏ ਜ਼ੁਲਮ ਦੇ ਖਿਲਾਫ ਇੱਕ ਬਗਾਵਤ ਸੀ, ਇੱਕ ਫੈਸਲਾ ਸੀ। ਸੋ ਉਹ ਸ਼੍ਰੋਮਣੀ ਕਮੇਟੀ ਉਹ ਪਟੀਸ਼ਨ ਪਾ ਦਿੰਦੀ ਆ, ਜਿਹੜੀ ਕਿ ਕਰੀਬ ਅਠਾਰਾਂ ਸਾਲ ਤੋਂ ਜਿਹੜੀ ਉਹ ਪਟੀਸ਼ਨ ਕਦੇ ਸਰਕਾਰ ਦੇ ਪਾਲੇ ਵਿੱਚ ਤੇ ਕਦੇ ਕੋਰਟ ਦੇ ਪਾਲੇ ਵਿੱਚ ਜਾਂਦੀ ਰਹਿੰਦੀ ਆ।
ਸੁਪਰੀਮ ਕੋਰਟ ਦੀਆਂ ਟਿੱਪਣੀਆਂ ਦੇ ਉੱਤੇ ਬਿੱਟਾ ਦੀ ਸਟੇਟਮੈਂਟ ਤੇ ਉਸ ਦੇ ਉੱਤੇ ਐਸਜੀਪੀਸੀ ਨੇ ਵੀ ਸਵਾਲ ਚੁੱਕੇ ਨੇ। ਹੁਣ ਅੱਗੇ ਵਧਦੇ ਹਾਂ, ਗੱਲ ਗੁਆਂਢੀ ਸੂਬੇ ਦੀ, ਗੱਲ ਗੁਆਂਢੀ ਸੂਬੇ ਦੀ ਅੱਧੀ ਆਬਾਦੀ ਦੀ, ਜੀ ਹਾਂ ਮਹਿਲਾਵਾਂ ਦੀ। ਨਰਾਤਿਆਂ ਦੇ ਇਸ ਤਿਉਹਾਰਾਂ ਦੇ ਵਿੱਚ ਹਰਿਆਣਾ ਦੀਆਂ ਮਹਿਲਾਵਾਂ ਨੂੰ ਹਰਿਆਣਾ ਦੀ ਸਰਕਾਰ ਨੇ ਵੱਡਾ ਤੋਹਫਾ ਦਿੱਤਾ ਹੈ। ਹਰਿਆਣਾ ਦੇ ਵਿੱਚ Lado Lakshmi Yojana ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਮਹਿਲਾਵਾਂ ਨੂੰ ਹਰ ਮਹੀਨੇ ਇੱਕੀ ਸੌ ਰੁਪਏ ਮਿਲਣਗੇ। ਹਾਲਾਂਕਿ ਕੁਝ ਸ਼ਰਤਾਂ ਨੇ ਕਿ ਇਹਨਾਂ ਨੂੰ ਮਿਲਣਗੇ ਇੱਕੀ ਸੌ ਰੁਪਏ। ਜਿਹੜੇ ਮਹਿਲਾਵਾਂ ਦੀ ਸਾਲਾਨਾ ਇਨਕਮ ਆਮਦਨ ਇੱਕ ਲੱਖ ਰੁਪਏ ਹੈ ਜਾਂ ਉਸ ਤੋਂ ਘੱਟ ਹੈ, ਇੱਕ ਲੱਖ ਰੁਪਏ ਤੱਕ ਦੀ ਆਮਦਨ ਵਾਲੀਆਂ ਮਹਿਲਾਵਾਂ ਨੂੰ ਇਹ ਲਾਭ ਮਿਲੇਗਾ ਇੱਕੀ ਸੌ ਰੁਪਏ ਹਰ ਮਹੀਨੇ। ਯੋਜਨਾ ਦੇ ਲਈ ਪੰਜ ਹਜ਼ਾਰ ਕਰੋੜ ਦਾ ਬਜਟ ਰੱਖਿਆ ਗਿਆ ਹੈ ਔਰ ਹਰਿਆਣਾ ਸਰਕਾਰ ਦੀ Lado Lakshmi ਸਕੀਮ ਦੇ ਉੱਤੇ ਪੰਜਾਬ 'ਚ ਵੀ ਸਿਆਸਤ ਹੋ ਰਹੀ ਹੈ। ਪੰਜਾਬ ਬੀਜੇਪੀ ਨੇ ਮੁੱਖ ਮੰਤਰੀ ਮਾਨ ਤੇ ਨਿਸ਼ਾਨਾ ਸਾਧਿਆ। ਸੈਣੀ ਸਰਕਾਰ ਨੇ ਇੱਕ ਸਾਲ ਤੋਂ ਘੱਟ ਸਮੇਂ ਦੇ ਵਿੱਚ ਵਾਅਦਾ ਪੂਰਾ ਕਰ ਦਿੱਤਾ ਹੈ। ਬੀਜੇਪੀ ਪੰਜਾਬ ਬੀਜੇਪੀ ਦੇ ਵੱਲੋਂ ਅਸ਼ਵਨੀ ਸ਼ਰਮਾ ਦੇ ਵੱਲੋਂ ਇਹ ਸਵਾਲ ਚੁੱਕੇ ਗਏ। ਉਹਨਾਂ ਨੇ ਕਿਹਾ ਕਿ ਮਹਿਲਾਵਾਂ ਨੂੰ ਇੱਕੀ ਸੌ ਰੁਪਏ ਪ੍ਰਤੀ ਮਹੀਨਾ ਦੇਣ ਦਾ ਵਾਅਦਾ ਹਰਿਆਣਾ ਦੀ ਸਰਕਾਰ ਨੇ, ਬੀਜੇਪੀ ਸਰਕਾਰ ਨੇ ਪੂਰਾ ਕਰ ਦਿੱਤਾ ਹੈ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਾਢੇ ਤਿੰਨ ਸਾਲ ਬੀਤ ਚੁੱਕੇ ਨੇ, ਪਰ ਹੁਣ ਵੀ ਹਜ਼ਾਰ ਹਜ਼ਾਰ ਰੁਪਏ ਵਾਲਾ ਵਾਅਦਾ ਪੂਰਾ ਨਹੀਂ ਹੋਇਆ।
हम दीनदयाल Lado Lakshmi Yojana का आज हमने ऐप का शुभारंभ किया है। मैं इसके लिए आज उनकी जयंती पर हम दीनदयाल Lado Lakshmi Yojana का ये शुभारंभ कर रहे हैं। साथ ही इस योजना को पारदर्शी ढंग से लागू करने के लिए आज हमने दीनदयाल Lado Lakshmi ऐप भी लॉन्च की है। इसके लिए मैं सभी बहनों को बहुत बहुत बधाई और शुभकामनाएं देता हूं।
ਸਾਲ ਦੀ ਦਾਦੀ ਹਰਜੀਤ ਕੌਰ ਨੂੰ ਡਿਪੋਰਟ ਕਰ ਦਿੱਤਾ ਗਿਆ ਅਮਰੀਕਾ ਤੋਂ। ਜੀ ਹਾਂ, ਹਰਜੀਤ ਕੌਰ ਨੂੰ ਲੈ ਕੇ ਉੱਥੇ ਮੁਹਿੰਮ ਵੀ ਚੱਲੀ, ਬਹੁਤ ਸਾਰੇ ਪ੍ਰੋਟੈਸਟ ਹੋਏ ਹਰਜੀਤ ਕੌਰ ਦੇ ਪੱਖ ਦੇ ਵਿੱਚ, ਪਰ ਅਮਰੀਕਾ ਦੀ ਸਰਕਾਰ ਨੇ ਨਹੀਂ ਸੁਣੀ ਤੇ ਡਿਪੋਰਟ ਕਰ ਦਿੱਤਾ ਗਿਆ। ਡਿਪੋਰਟ ਕਰਕੇ ਹਰਜੀਤ ਕੌਰ ਨੂੰ ਪੰਜਾਬ ਭੇਜ ਦਿੱਤਾ ਗਿਆ। ਤੇਤੀ ਸਾਲ ਤੋਂ, ਜੀ ਹਾਂ ਤਿੰਨ ਦਹਾਕਿਆਂ ਤੋਂ ਜ਼ਿਆਦਾ ਸਮਾਂ ਹੋ ਗਿਆ ਸੀ ਕਿ ਹਰਜੀਤ ਕੌਰ ਉੱਥੇ ਰਹਿ ਰਹੇ ਸਨ। ਦਾਦੀ ਹਰਜੀਤ ਕੌਰ ਪੰਜਾਬੀ ਜਿਹੜੇ ਉਹ ਪੰਜਾਬ ਦੇ ਰਹਿਣ ਵਾਲੇ ਨੇ, ਤੇਤੀ ਸਾਲਾਂ ਤੋਂ ਉੱਥੇ ਰਹਿ ਰਹੇ ਸੀ ਔਰ ਹਰਜੀਤ ਕੌਰ ਦੇ ਨਾਲ ਇੱਕ ਸੌ ਬੱਤੀ ਟੋਟਲ ਨਾਗਰਿਕ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ। U S Immigration and Customs Enforce Enforcement the routine checking ਦੇ ਦੌਰਾਨ ਹਰਜੀਤ ਕੌਰ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਹਰਜੀਤ ਕੌਰ ਨੂੰ ਹਿਰਾਸਤ ਦੇ ਵਿੱਚ ਲੈਣ ਦੇ ਖਿਲਾਫ ਪ੍ਰਦਰਸ਼ਨ ਹੋਏ, ਰਿਹਾਈ ਦੀ ਡਿਮਾਂਡ ਕੀਤੀ ਜਾ ਰਹੀ ਸੀ। ਹਰਜੀਤ ਕੌਰ ਹੁਣ ਪੰਜਾਬ ਪਹੁੰਚ ਗਏ ਨੇ, ਉਹਨਾਂ ਦੇ ਵਕੀਲ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਹਰਜੀਤ ਕੌਰ ਨੂੰ ਹੱਥਕੜੀਆਂ ਲਗਾ ਕੇ, ਹੈਂਡਕਫਸ ਲਗਾ ਕੇ ਇੱਕ ਬਹੁਤ ਬਜ਼ੁਰਗ ਮਹਿਲਾ ਨੂੰ ਇਸ ਤਰੀਕੇ ਨਾਲ ਟਰੀਟ ਕੀਤਾ ਗਿਆ ਅਮਰੀਕਾ ਦੇ ਵੱਲੋਂ, ਆਪਣੇ ਆਪ ਦੇ ਵਿੱਚ ਬੜਾ ਅਨਫੋਰਚੂਨੇਟ ਹੈ। ਹਰਜੀਤ ਕੌਰ ਨੂੰ ਹੱਥਕੜੀਆਂ ਲਗਾ ਕੇ ਲੈ ਕੇ ਗਏ ਨੇ, ਉਹਨਾਂ ਦੇ ਵਕੀਲ ਦੇ ਵੱਲੋਂ ਇਹ ਜਾਣਕਾਰੀ ਦਿੱਤੀ।
The intention of the family, and specifically Bibi Ji, was always that they were okay with being sent back because, as ICE has suggested in their response to the media articles that have come out, she did exhaust all her appeal options. That's factually correct. What's factually incorrect um, is that she was basically choosing to stay here when her case was denied or even when the last appeal option ran out. She continued, or she began checking in with ICE for over a course of thirteen years. And she assisted them in any which way in order to procure that travel document, which is the condition of her release. ICE was unable to procure the travel document. That's number one. Number two, ICE was unable to, or still did not have the travel document even when she was picked up over two weeks ago. In fact, even when I saw her last Monday, they still didn't have the travel document. Late Friday night, early Saturday morning around two A M is without notifying the attorney, without notifying any advance notice to anybody, they took her from Mesa Verde, from Bakersfield, drove her to L A while in handcuffs yet again, and put her on a flight to Georgia.
ਹਾਲਾਂਕਿ ਸਵਾਲ ਤਾਂ ਜ਼ਰੂਰ ਹੈ ਕਿ ਆਖਿਰ ਵਾਕਈ ਤਿੰਨ ਦਹਾਕਿਆਂ ਤੱਕ ਹਰਜੀਤ ਕੌਰ ਨੂੰ ਅਮਰੀਕਾ ਵਾਲਿਆਂ ਨੇ ਅਪਣਾਇਆ ਨਹੀਂ? ਖੈਰ, ਮਾਮਲਾ ਜੋ ਵੀ ਹੋਵੇ, ਪਰ ਹਰਜੀਤ ਕੌਰ ਵਾਪਸ ਆਏ ਤੇ ਅਗਲਾ ਪੁਆਇੰਟ ਇਹ ਵੀ ਰਿਹਾ ਕਿ ਹਰਜੀਤ ਕੌਰ ਨੂੰ ਹੱਥਕੜੀਆਂ ਲਗਾ ਕੇ ਇੱਕ ਤਿਹੱਤਰ ਸਾਲ ਦੀ ਸੀਨੀਅਰ ਸਿਟੀਜ਼ਨ ਬੇਬੇ ਨੂੰ, ਇੱਕ ਲੇਡੀ ਨੂੰ ਆਖਿਰ ਇਸ ਤਰੀਕੇ ਨਾਲ ਟਰੀਟ ਕਿਉਂ ਕੀਤਾ ਗਿਆ? ਇਨਸਾਨੀਅਤ ਨਾਮ ਦੀ ਚੀਜ਼ ਤਾਂ ਪੂਰੀ ਦੁਨੀਆ 'ਚ ਹੁੰਦੀ ਹੈ ਨਾ, ਤਾਂ ਕੀ ਅਮਰੀਕਾ 'ਚ ਨਹੀਂ ਸੀ? ਖੈਰ, ਛੇ ਵਾਲੀਆਂ ਖਬਰਾਂ ਦੇ ਵਿੱਚ, ਛੇ ਵਜੇ ਦੀਆਂ ਛੇ ਵੱਡੀਆਂ ਖਬਰਾਂ ਦੇ ਵਿੱਚ ਫਿਲਹਾਲ ਦੇ ਲਈ ਨਹੀਂ, ਬਹੁਤ ਛੋਟੇ ਜਿਹੇ ਬ੍ਰੇਕ ਲਈ ਰੁਕ ਰਹੇ ਹਾਂ। ਬ੍ਰੇਕ ਤੋਂ ਬਾਅਦ ਕੁਝ ਹੋਰ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ news18 punjab harayana ਦੇ ਨਾਲ।